ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਆਰਸੀਐਮਪੀ ਨੇ ਕੈਨੇਡਾ ਅਮਰੀਕਾ ਬਾਰਡਰ ਦੇ ਉੱਪਰ ਚੌਕਸੀ ਨੂੰ ਵਧਾ ਦਿੱਤਾ ਹੈ। ਆਰਸੀਐਮਪੀ ਵੱਲੋਂ ਈਸਟਰਨ ਰੀਜਨ ਵਿੱਚ ਆਪਣੇ ਪੱਚੀ ਫੀਸਦੀ ਮੁਲਾਜ਼ਮਾਂ ਨੂੰ ਨਵੇਂ ਸਿਰੇ ਤੋਂ ਤਾਇਨਾਤ ਕਰਦਿਆਂ ਕੌਮਾਂਤਰੀ ਬਾਰਡਰ ਤੇ ਨਿਗਰਾਨੀ ਵਧਾਉਣ ਦਾ ਉਪਰਾਲਾ ਕੀਤਾ। ਡੋਨਲਡ ਟਰੰਪ ਦੀਆਂ ਧਮਕੀਆਂ ਤੋਂ ਬਾਅਦ ਆਰਸੀਐਮਪੀ ਨੇ ਇਹ ਕਾਰਵਾਈ ਕੀਤੀ ਹੈ, ਜੋ ਸਾਹਮਣੇ ਨਿਕਲ ਕੇ ਆਈ ਹੈ ਅਤੇ ਪੂਰਬੀ ਖਿੱਤੇ ਵਿੱਚ ਕਿਊਬਕ ਅਤੇ ਨਿਊ ਬ੍ਰਿੰਜ਼ਵਿਕ ਦੀਆਂ ਸਰਹੱਦਾਂ ਅਮਰੀਕਾ ਦੇ ਨਾਲ ਲੱਗਦੀਆਂ ਨੇ ਤੇ ਆਰਸੀਐਮਪੀ ਦੀ ਤਰਜਮਾਨ ਕਾਰਪੋਲੋ ਮਾਰਟੀਨਾ ਨੇ ਦੱਸਿਆ ਕਿ ਸਿਰਫ ਕੌਮਾਂਤਰੀ ਬਾਰਡਰਾਂ ਦੀ ਨਿਗਰਾਨੀ ਵਾਸਤੇ ਅਫਸਰਾਂ ਨੂੰ ਮੁੜ ਤਾਇਨਾਤੀ ਨਹੀਂ ਕੀਤੀ ਗਈ, ਸਗੋਂ ਫੈਡਰਲ ਜ਼ਰੂਰਤਾਂ ਨੂੰ ਵੀ ਧਿਆਨ ਵਿੱਚ ਰੱਖਿਆ ਗਿਆ। ਤੇ ਉੱਥੇ ਦੱਸ ਦਈਏ ਕਿ ਤਾਜ਼ਾ ਕਦਮ ਜਿੱਥੇ ਗੈਰ ਸਧਾਰਨ ਮੰਨਣ ਤੋਂ ਇਨਕਾਰ ਕਰਦਿਆਂ ਇਸ ਆਫੀਸਰ ਨੇ ਦੱਸਿਆ ਕਿ ਕੌਮਾਂਤਰੀ ਬਾਰਡਰ ਤੇ ਹੁਣ ਤੱਕ ਹਾਲਾਤ ਸਥਿਰ ਬਣੇ ਹੋਏ ਨੇ, ਪੁਲਿਸ ਦੀ ਕਾਰਵਾਈ ਆਮ ਦਿਨਾਂ ਵਾਂਗੂ ਹੀ ਇੱਥੇ ਚੱਲ ਰਹੀ ਹੈ। ਉਧਰ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਤੋਂ ਕੈਨੇਡਾ ਵੱਲ ਜਾਣ ਵਾਲਿਆਂ ਦੀ ਗਿਣਤੀ ਵਧਣ ਦਾ ਜਿੱਥੇ ਖਦਸ਼ਾ ਸੀ ਤੇ ਇਹਦੇ ਨਾਲ ਗਿਣਤੀ ਘਟਦੀ ਹੈ ਤੇ ਇਸ ਦਾ ਸਿਹਰਾ ਕਸਟਮ ਅਤੇ ਬਾਰਡਰ ਪ੍ਰੋਟੈਕਸ਼ਨ ਵਾਲੇ ਲੈ ਰਹੇ ਨੇ। ਉਹਨਾਂ ਦਾ ਕਹਿਣਾ ਕਿ ਬਾਰਡਰ ਤੇ ਵਧੇਰੇ ਚੌਕਸੀ ਸਦਕਾ ਹੀ ਇਹ ਸੰਭਵ ਹੋ ਸਕਿਆ, ਜਦਕਿ ਕੈਨੇਡਾ ਧਿਰ ਸੇਫ ਥਰਡ ਕੰਟਰੀ ਸਮਝੌਤੇ ਨੂੰ ਇਸ ਦਾ ਮੁੱਖ ਕਾਰਨ ਮੰਨ ਰਹੀ ਹੈ। ਸੰਧੀਆਂ ਵਿਚਾਲੇ ਮੋ ਚੋਰ ਮੋਰੀਆਂ ਬੰਦ ਕੀਤੇ ਜਾਣ ਤੋਂ ਪਹਿਲਾਂ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਜਿੱਥੇ ਰੋਕਸਮ ਰੋਡ ਰਾਹੀਂ ਦਾਖਲ ਹੁੰਦੇ ਕੈਨੇਡਾ ਵਿੱਚ ਪਨਾਹ ਮੰਗਣ ਜਾ ਰਹੇ ਸਨ ਤੇ ਪਰ ਨਵੇਂ ਸਿਰੇ ਤੋਂ ਸੰਧੀ ਲਾਗੂ ਹੋਣ ਤੋਂ ਬਾਅਦ ਉਣਾਸਠ ਫੀਸਦੀ ਦੀ ਕਮੀ ਦਰਜ ਕੀਤੀ ਗਈ ਹੈ। ਤਾਜ਼ਾ ਅੰਕੜਿਆਂ ਤੇ ਝਾਤ ਮਾਰੀ ਜਾਵੇ ਤਾਂ ਅਕਤੂਬਰ ਵਿੱਚ ਇੱਕ ਹਜ਼ਾਰ ਪੱਚੀ ਲੋਕਾਂ ਨੂੰ ਰੋਕਿਆ ਗਿਆ, ਜਦਕਿ ਜੂਨ ਵਿੱਚ ਇਹ ਅੰਕੜਾ ਤਿੰਨ ਹਜ਼ਾਰ ਤਿੰਨ ਸੌ ਦਰਜ ਕੀਤਾ ਗਿਆ ਸੀ। ਉਧਰ ਕੈਨੇਡਾ ਵਾਲੇ ਪਾਸੇ ਆਰਸੀਐਮਪੀ ਨੇ ਬਾਰਡਰ ਪਾਰ ਕਰਨ ਵਾਲੇ ਨੌ ਸੌ ਪੰਜਾਹ ਯਤਨ ਰੋਕੇ, ਜਿਨ੍ਹਾਂ ਵਿੱਚੋਂ ਸਭ ਤੋਂ ਵੱਧ ਚਾਰ ਸੌ ਉਣੰਜਾ ਬੀਸੀ ਅਤੇ ਤਿੰਨ ਸੌ ਤਰਾਨਵੇਂ ਕਿਊਬਕ ਵਿੱਚ ਸਾਹਮਣੇ ਨਿਕਲ ਕੇ ਆਏ। ਤੇ ਦੱਸਣਾ ਇਹ ਵੀ ਬਣਦਾ ਕਿ ਅਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ ਸੂਬਾਈ ਬਾਰਡਰ ਪੋਰਟਲ ਏਜੰਸੀ ਬਣਾਉਣ ਤੇ ਵਿਚਾਰ ਕਰ ਰਹੇ ਨੇ, ਪਰ ਆਰਸੀਐਮਪੀ ਵੱਲੋਂ ਅਲਬਰਟਾ ਅਤੇ ਮੈਨੀਟੋਬਾ ਤੇ ਮੈਂਟੈਨਾ ਦੇ ਵਿੱਚ ਸਰਹੱਦਾਂ ਦੇ ਮੌਜੂਦ ਵਰ੍ਹੇ ਦੌਰਾਨ ਗੈਰ ਕਾਨੂੰਨੀ ਪ੍ਰਵਾਸੀ ਰੋਕਣ ਜਾਣ ਦੀ ਰਿਪੋਰਟ ਨਹੀਂ ਹੈ ਤੇ ਅਮਰੀਕਾ ਦੇ ਬਾਰਡਰ ਏਜੰਟਾਂ ਵੱਲੋਂ ਸੌ ਯਤਨ ਰੋਕਣ ਦਾ ਦਾਅਵਾ ਕੀਤਾ ਗਿਆ, ਜਿਨ੍ਹਾਂ ਵਿੱਚੋਂ ਕੁੱਲ ਖਾਸ ਕਰਕੇ ਕੁਝ ਕੁ ਲੋਕ ਕੈਨੇਡਾ ਤੋਂ ਅਮਰੀਕਾ ਵਿੱਚ ਦਾਖਲ ਹੋਣ ਦੀ ਯਤਨ ਕਰਦੇ ਇਹਨਾਂ ਨੂੰ ਫੜਿਆ ਗਿਆ ਸੀ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।